ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਜਦੋਂ ਗੁਰੂ ਤੇ ਭਰੋਸਾ ਹੋਵੇ, ਫਿਰ ਉਸ ਦੀ ਕਰਾਮਾਤ ਕਿਵੇਂ ਵਰਤਦੀ ਹੈ, ਉਹ ਆਪ ਹੀ ਕਿਵੇਂ ਆਪਣੀ ਕਲਾ ਵਰਤਾਉਂਦਾ ਹੈ, ਇਹ ਵੀਡੀਓ ਵਿੱਚ ਜ਼ਰੂਰ ਸੁਣਿਓ ਤੇ ਵੀਡੀਓ ਪੂਰੀ ਸੁਣਿਓ। ਹੋ ਸਕਦਾ ਤੁਹਾਡੀ ਜ਼ਿੰਦਗੀ ਬਦਲ ਜਾਵੇ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।
ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਤੇ ਰੱਖਣਾ। ਗੱਜ ਕੇ ਆਖੋ ਸਤ। ਧਿਆਨ ਦੇਣਾ। ਪੰਜਵੇਂ ਪਾਤਸ਼ਾਹ ਹਜ਼ੂਰ ਦੇ ਕੋਲ ਇੱਕ ਕਾਂਸ਼ੀ ਦਾ ਪੰਡਤ ਆ ਗਿਆ। ਕਹਿੰਦਾ ਜੀ ਮੇਰਾ ਬੜਾ ਹੀ ਮਨ ਹੈ ਪੁਰਾਣਾਂ ਦੀ ਕਥਾ ਸੁਣਾਵਾਂ। ਮੈਂ ਫਿਰ ਬੋਲਣ ਲੱਗਾ, ਦੂਜੇ ਮੱਤਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਨੀ, ਪਰ ਭਰੋਸਾ ਗੁਰਬਾਣੀ ਅਕਾਲ ਪੁਰਖ। ਕਾਂਸ਼ੀ ਦਾ ਪੰਡਤ ਗੁਰੂ ਅਰਜਨ ਦੇਵ ਜੀ ਨੂੰ ਕਹਿੰਦਾ ਜੀ ਮੇਰਾ ਮਨ ਹੈ ਪੁਰਾਣਾਂ ਦੀ ਕਥਾ ਸੁਣਾਵਾਂ। ਮਹਾਰਾਜ ਕਹਿੰਦੇ ਸੁਣਾਓ। ਮਨ ਚ ਆ ਗਿਆ, ਚਲ ਵਧੀਆ ਹੋ ਗਿਆ, ਦਕਸ਼ਣਾ ਵੀ ਮਿਲੇਗੀ। ਦੂਜੀ ਗੱਲ ਕਹਿਣ ਲੱਗਾ ਜੀ ਮੇਰਾ ਦਿਲ ਕਰਦਾ ਰੋਜ਼ ਸੁਣਾਵਾਂ। ਮਹਾਰਾਜ ਕਹਿੰਦੇ ਰੋਜ਼ ਸੁਣਾਓ। ਉਹਨੇ ਰੋਜ਼ ਪੁਰਾਣਾਂ ਦੀ ਕਥਾ ਸੁਣਾਈ। ਕਥਾ ਚੱਲਦੀ ਪਈ ਸੀ ਤੇ ਕਥਾ ਚੱਲਦੀ ਵਿੱਚ ਬਾਬਾ ਭਾਈ ਸ਼ਾਲੋ ਜੀ ਆ ਗਏ। ਆਖੋ ਸਤਿ। ਬਾਬਾ ਭਾਈ ਸ਼ਾਲੋ ਜੀ ਆ ਗਏ। ਗੁਰੂ ਅਰਜਨ ਦੇਵ ਜੀ ਭਾਈ ਸ਼ਾਲੋ ਜੀ ਨੂੰ ਵੇਖ ਕੇ ਕਹਿੰਦੇ ਇਹ ਬੜਾ ਬੜਾ ਪਿਆਰਾ ਪਰਮ ਸਿੱਖ ਹੈਗਾ ਜੀ ਕਿ ਆਖੋ ਸਤਿ।
ਸ੍ਰੀ ਵਾਹਿਗੁਰੂ।
ਇਹ ਮੇਰਾ ਬੜਾ ਪਿਆਰਾ ਪਰਮ ਸਿੱਖ ਹੈ, ਇਹ ਮੇਰਾ ਅਨੰਨ ਭਗਤ ਹੈ। ਕਿਉਂ? ਇਸ ਦਾ ਭਰੋਸਾ ਗੁਰਬਾਣੀ ਸਿਮਰਨ ਅਕਾਲ ਪੁਰਖ ਤੇ ਅਟੁੱਟ ਹੈ। ਆਖੋ ਸਤਿ।
ਵਾਹਿਗੁਰੂ
ਇਹਦਾ ਭਰੋਸਾ ਟੁੱਟ। ਕਥਾ ਕਰਦੇ ਕਰਦੇ ਪੰਡਤ ਜੀ ਦੇ ਮਨ 'ਚ ਆ ਗਿਆ, ਕਥਾ ਮੈਂ ਸੁਣਾ ਰਿਹਾ, ਮੈਨੂੰ ਅਨੰਨ ਨਹੀਂ ਕਿਹਾ। ਕਹਿ ਦਿਓ ਗੱਜ ਕੇ ਸਤਿ। ਮੈਨੂੰ ਨਹੀਂ ਕਿਹਾ ਅਨੰਨ ਭਗਤ ਪਿਆਰਾ।
ਗੁਰੂ ਸਾਹਿਬ ਨੇ ਫੁਰਨਾ ਪਛਾਣ ਲਿਆ, ਲੀਲਾ ਰਚਾਤੀ। ਗੁਰੂ ਅਰਜਨ ਦੇਵ ਜੀ ਨੇ ਲੀਲਾ ਰਚਾਤੀ। ਦੋ ਦਿਨ ਬਾਅਦ ਪੋਥੀ ਸਮਾਪਤ ਹੋ ਗਈ। ਕਾਂਸ਼ੀ ਦੇ ਪੰਡਤ ਜੀ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਨੂੰ, ਮਹਾਰਾਜ ਜੇ ਹੁਕਮ ਹੋਵੇ ਆਪਣੇ ਪੁੱਤਰ ਨੂੰ ਭੇਜ ਕੇ ਅਗਲੀ ਪੋਥੀ ਮੰਗਾ ਲਾਂ ਕਾਂਸ਼ੀ ਤੋਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੰਗਾ ਲਓ। ਹੁਣ ਇਹ ਗੱਲ ਜਿਹੜੀ ਨਾ ਸੁਣਨ ਵਾਲੀ ਹੈ ਬਸ। ਅੱਜ ਦੇ ਸਬਜੈਕਟ ਇਹ ਕੰਡਿਆਂ ਦੀ ਬਿਲਕੁਲ ਐ ਜਰਾ ਜਿਹਾ ਗਲਤ ਮੈਸੇਜ ਚਲਾ ਗਿਆ ਤੇ ਸਹੀ ਮੈਸੇਜ ਗਿਆ ਤੇ ਕਿਰਪਾ, ਨਿੰਦਿਆ ਕਿਸੇ ਦੀ ਨਹੀਂ ਕਰੋਗੇ, ਆਪਣਾ ਭਰੋਸਾ ਗੁਰਬਾਣੀ ਤੇ ਰੱਖੋ। ਆਹ ਮਹਾਰਾਜ ਦੱਸਣਾ ਚਾਹੁੰਦੇ ਸੀ ਅਨਨ ਕੌਣ ਹੈ। ਮਹਾਰਾਜ ਕਹਿੰਦੇ ਮੰਗਾ ਲਓ। ਹੁਣ ਇਹ ਧਿਆਨ ਨਾਲ ਸੁਣਿਓ, ਪੁੱਤਰ ਨੂੰ ਭੇਜਣ ਤੋਂ ਪਹਿਲਾਂ ਮਹੂਰਤ ਕੱਢਿਆ, ਕਿਹੜੇ ਟਾਈਮ ਭੇਜਣਾ, ਕਿਹੜੀ ਘੜੀ, ਕਿੰਨੇ ਮਿੰਟ, ਕਿੱਥੇ। ਖਰਚਾ ਲਿਆ ਗੁਰੂ ਅਰਜਨ ਦੇਵ ਜੀ ਤੋਂ ਖਰਚਾ ਲਿਆ ਰਾਹ ਦਾ, ਮਹੂਰਤ ਕੱਢਿਆ। ਹੁਣ ਇੱਕ ਗੱਲ ਮੈਂ ਗੋਲ ਮੋਲ ਬੋਲਣੀ, ਖੁੱਲ੍ਹ ਕੇ ਨਹੀਂ ਕਰਨੀ, ਉੱਠ ਕੇ ਮੈਨੂੰ ਪੁੱਛ ਸਕਦਾ। ਮੈਂ ਉਹ ਦੇਵਤੇ ਦਾ ਨਾਂ ਨਹੀਂ ਲੈਣਾ, ਇੰਨਾ ਹੀ ਕਹਾਂਗਾ ਉਹ ਪੰਡਤ ਜੀ ਨੇ ਇੱਕ ਦੇਵ ਦੀ ਪੂਜਾ ਕੀਤੀ। ਆਖੋ ਸਤਿ
ਵਾਹਿਗੁਰੂ
ਮਹੂਰਤ ਕੱਢਿਆ, ਦਕਸ਼ਨਾ ਲਈ ਰਾਹ ਦਾ ਕਿਰਾਇਆ ਲਿਆ, ਦੇਵ ਦੀ ਪੂਜਾ ਕੀਤੀ ਤੇ ਪੁੱਤਰ ਨੂੰ ਤੋਰਿਆ। ਕਹਿੰਦੇ ਪੁੱਤਰ ਗੇਟ ਤੋਂ ਬਾਹਰ ਨਿਕਲਿਆ, ਇਤਿਹਾਸ 'ਚ ਲਿਖਿਆ ਜੋ ਖੋਤਾ ਹਿਣਕ ਪਿਆ। ਆਖੋ ਸਤਿਨਾਮ।
ਵਾਹਿਗੁਰੂ
ਉੱਚੀ ਉੱਚੀ ਬੋਲੇ ਪੰਡਤ ਜੀ, ਵਾਪਸ ਬੁਲਾਓ, ਵਾਪਸ ਬੁਲਾਓ। ਪੁੱਤਰ ਨੂੰ ਵਾਪਸ ਬੁਲਾਇਆ। ਉਹ ਕੀ ਹੋ ਗਿਆ? ਕਹਿੰਦੇ ਜੀ ਖੋਤਾ ਹਿਣਕ ਪਿਆ, ਹੁਣ ਕੰਮ ਸਿਰੇ ਨਹੀਂ ਲੱਗਣਾ। ਆਖੋ ਸਤਿਨਾਮ। ਮੁਸ਼ਕਲਾਂ ਆ ਜਾਣੀਆਂ।
ਵਾਹਿਗੁਰੂ
ਗੁਰੂ ਅਰਜਨ ਦੇਵ ਜੀ ਨੇ ਸਮਝਾਉਣਾ ਸੀ। ਗੁਰੂ ਅਰਜਨ ਦੇਵ ਜੀ ਨੇ ਦੋ ਸਿੱਖਾਂ ਨੂੰ ਬੁਲਾਇਆ, ਭਾਈ ਪੈੜਾ ਜੀ ਤੇ ਭਾਈ ਮੋਖਾ ਜੀ। ਤੇ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ, ਸੰਗਲਾ ਦੀਪ ਦੇਖਿਆ? ਉੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ। ਕਹਿੰਦੇ ਜੀ ਦੇਖਿਆ। ਗੁਰੂ ਅਰਜਨ ਦੇਵ ਜੀ ਕਹਿੰਦੇ, ਗੁਰੂ ਨਾਨਕ ਸਾਹਿਬ ਨੇ ਸੰਗਲਾ ਦੀਪ ਵਿਖੇ ਉਸ ਰਾਜੇ ਨੂੰ ਪੋਥੀ ਦਿੱਤੀ, ਉਹ ਲੈ ਕੇ ਆਓ, ਉਹਦੀ ਕਥਾ ਹੋਏਗੀ। ਮਹਾਰਾਜ ਨੇ ਹੁਕਮਨਾਮਾ ਲਿਖ ਕੇ ਦਿੱਤਾ, ਸਾਡਾ ਹੁਕਮਨਾਮਾ ਦਿਖਾਇਓ ਕਿ ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਬਚਨ ਕੀਤਾ ਸੀ, ਸਾਡਾ ਕੋਈ ਸਿੱਖ ਆਏਗਾ, ਸਾਡਾ ਨਾਂ ਲੈ ਕੇ ਮੰਗੇਗਾ ਤੇ ਪੋਥੀ ਦੇ ਦੇਣੀ। ਆਖੋ ਸਤਨਾਮ। ਅਸੀਂ ਅੱਗੇ ਚੱਲੇ ਹਾਂ, ਤੁਸੀਂ ਰੱਖੋ, ਇਹ ਲੈ ਕੇ ਆਓ।
ਸ੍ਰੀ ਵਾਹਿਗੁਰੂ।
ਭਾਈ ਪੈੜਾ ਜੀ ਤੇ ਭਾਈ ਮੋਖਾ ਜੀ, ਅੱਜ ਦਾ ਬਚਨ ਹੈ ਜੇ, ਅਰਦਾਸ ਕਰਕੇ ਚੱਲ ਪਏ। ਆਖੋ ਸਤਨਾਮ।
ਵਾਹਿਗੁਰੂ।
ਗੁਰੂ ਅਰਜਨ ਦੇਵ ਜੀ ਪੰਡਤ ਜੀ ਨੂੰ ਕਹਿੰਦੇ, ਪੰਡਤ ਜੀ ਦੇਖਿਆ ਜੇ, ਸਾਡੇ ਸਿੱਖਾਂ ਨੇ ਨਾ ਮਹੂਰਤ ਕੱਢਿਆ, ਨਾ ਥਿੱਤ ਵਾਰ ਵੇਖੀ ਹੈ, ਔਰ ਇੱਥੋਂ ਤੱਕ ਕਿ ਖਰਚਾ ਵੀ ਨਹੀਂ ਲਿਆ ਸਾਡੇ ਕੋਲ। ਗੱਜ ਕੇ ਆਖੋ ਸਤ।
ਵਾਹਿਗੁਰੂ।
ਇਹਨਾਂ ਦੋਵਾਂ ਸਿੱਖਾਂ ਦੇ ਮਨ 'ਚ ਐਡਾ ਤਕੜਾ ਭਰੋਸਾ, ਐਡਾ ਤਕੜਾ ਸਿਦਕ ਹੈ ਕਿ ਜਿਹੜਾ ਸਾਨੂੰ ਭੇਜ ਰਿਹਾ, ਖਰਚੇ ਦਾ ਪ੍ਰਬੰਧ ਵੀ ਰਾਜ ਉਹ ਆਪੇ ਹੀ ਬਿੱਧ ਬਣਾ ਦੇਣਗੇ। ਗੁਰੂ ਅਰਜਨ ਦੇਵ ਜੀ ਕਹਿੰਦੇ, ਜਿਨ੍ਹਾਂ ਦਾ ਇੰਜ ਭਰੋਸਾ ਗੁਰਬਾਣੀ ਅਕਾਲ ਪੁਰਖ ਤੇ ਹੋਵੇ, ਉਹ ਮੇਰੇ ਅਨੰਨ ਭਗਤ ਨੇ।
ਵਾਹਿਗੁਰੂ।
ਗੱਜ ਕੇ ਆਖੋ ਸੱਚ। ਤੁਹਾਡੇ ਮਨ 'ਚ ਫੁਰਨਾ ਬਣੇ।
ਵਾਹਿਗੁਰੂ।
ਇੱਕ ਦੇਵ ਦੀ ਪੂਜਾ ਕਰਕੇ ਤੁਸੀਂ ਪੁੱਤਰ ਨੂੰ ਭੇਜਦੇ ਹੋ, ਤੇ ਜੇ ਖੋਤਾ ਹਿਣਕ ਪੈਂਦਾ ਤੇ ਤੁਸੀਂ ਕਹਿੰਦੇ ਹੋ ਵੀ ਕੰਮ ਅਪਸੈਟ ਹੋ ਜਾਏਗਾ, ਇਹਦਾ ਮਤਲਬ ਫਿਰ ਉਹ ਖੋਤਾ ਵੱਡਾ ਹੋ ਗਿਆ। ਗੱਜ ਕੇ ਆਖੋ ਸੱਚ।
ਸ੍ਰੀ ਵਾਹਿਗੁਰੂ।
ਅੰਦਰਲੀ ਅਵਸਥਾ ਹੈ।
ਆ ਭਾਈ ਪੈੜਾ ਭਾਈ ਮੋਖਾ ਨੇ ਨਾ ਮਹੂਰਤ ਕੱਢਿਆ ਨਾ ਥਿਤਵਾਰ ਵੇਖੀਏ, ਗੁਰੂ ਨਾਨਕ ਦੇ ਭਰੋਸੇ ਤੇ ਤੁਰ ਪਏ ਨੇ, ਖਰਚਾ ਵੀ ਨਹੀਂ ਲਿਆ। ਗੱਜ ਕੇ ਆਖੋ ਸੱਚ। ਇਹ ਬੜੀ ਵੱਡੀ ਗੱਲ ਹੁੰਦੀ, ਛੋਟੀ ਨਹੀਂ। ਤੁਸੀਂ ਅੱਗੇ ਬਚਨ ਸੁਣਿਆ ਹੋਏਗਾ, ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਇਸ ਵੇਲੇ ਭੁੱਚੋ ਸਾਹਿਬ ਮੁੱਖ ਸੇਵਾਦਾਰ, ਉਦੋਂ ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਹੀ ਸੀ। ਆਪਣੇ ਕਮਰੇ 'ਚ ਬੁਲਾਇਆ ਤੇ ਕਮਰੇ 'ਚ ਬੁਲਾ ਕੇ ਕਹਿੰਦੇ ਆ ਮਦਰਾਸ ਜਾਣਾ ਤੇ ਉੱਥੇ ਗੁਰਦੁਆਰਾ ਬਣਾਉਣਾ। ਗੱਜ ਕੇ ਆਖੋ ਸੱਚ।
ਵਾਹਿਗੁਰੂ
ਮਦਰਾਸ ਜਾਣਾ, ਮਦਰਾਸ ਹੀ ਹੈ, ਮਦਰਾਸ ਹੀ ਹੈ, ਰਮੇਸ਼ਵਰ ਮਦਰਾਸ ਹੀ ਹੈ ਜੀ। ਤੇ ਅੱਗੋਂ ਬਾਬਾ ਕੁੰਦਨ ਸਿੰਘ ਕਹਿੰਦੇ ਵੀ ਬੱਸ ਬਾਹਰ ਖੜੀ ਹੈ, ਵਿੱਚ ਪੰਦਰਾਂ ਵੀਹ ਮਿਸਤਰੀ ਮਜ਼ਦੂਰ ਬੈਠੇ ਐ, ਤੇ ਮਦਰਾਸ ਰਮੇਸ਼ਵਰ ਜਾਣਾ ਹੈ ਤੇ ਗੁਰਦੁਆਰਾ ਬਣਾਉਣਾ ਹੈ। ਆਉਂ ਪ੍ਰਸ਼ਾਦ ਦਿੱਤਾ ਤੇ ਕਹਿੰਦੇ ਚਾਲੇ ਪਾ ਦਿਓ। ਇਹ ਬਾਬਾ ਸੁਖਦੇਵ ਸਿੰਘ ਸਟੇਜ ਤੋਂ ਸੁਣਾਉਂਦੇ, ਕਹਿੰਦੇ ਮੈਂ ਆਖਿਆ ਵੀ ਮੇਰੀ ਜੇਬ 'ਚ ਸਾਰਾ ਸਤਾਰਾਂ ਸੌ ਰੁਪਈਆ, ਗੱਜ ਕੇ ਆਖੋ ਸਤਿਨਾਮ, ਮੇਰੀ ਜੇਬ 'ਚ ਸਤਾਰਾਂ ਸੌ ਰੁਪਈਆ ਮੈਨੂੰ ਭੇਜਣ ਡਏ ਆ ਵੀ ਬੱਸ ਵਿੱਚ ਤੇ ਸਤਾਰਾਂ ਸੌ ਦਾ ਪੈਟਰੋਲ ਗੋਬਿੰਦਗੜ੍ਹ ਮੰਡੀ ਤੱਕ ਹੀ ਲੱਗ ਜਾਣਾ। ਗੱਜ ਕੇ ਆਖੋ ਸਤਿਨਾਮ। ਹੈ ਜੀ, ਉਹ ਕਿੱਥੇ ਮਦਰਾਸ, ਪੈਟਰੋਲ ਕਿੰਨੇ ਪਵਾਉਣਾ, ਬੱਸ ਜਰਾ ਖਰਾਬ ਹੋ ਗਈ ਉਹ ਠੀਕ ਕਿਵੇਂ ਕਰਾਣੀ ਹੈ, ਉੱਥੇ ਗੁਰਦੁਆਰਾ ਬਣਨਾ ਹੈ, ਲੱਖਾਂ ਦੇ ਹਿਸਾਬ ਨਾਲ ਪੈਸੇ।
ਵਾਹਿਗੁਰੂ
ਪਰ ਇੱਕ ਭਰੋਸਾ ਸੀ ਜਿਹੜਾ ਭੇਜ ਰਿਹਾ ਆਪੇ ਪ੍ਰਬੰਧ ਕਰ। ਤੇ ਫਿਰ ਉਹ ਆਪ ਬਚਨ ਸੁਣਾਉਂਦੇ, ਬੜਾ ਲੰਬਾ, ਮੈਂ ਇਸ਼ਾਰਾ ਹੀ ਦੇ ਦਿਆਂ। ਉਹ ਕਹਿੰਦੇ ਮੈਂ ਲੁਧਿਆਣੇ ਤੱਕ ਬੱਸ ਖੜੀ ਜਗਰਾਉਂ ਤੋਂ, ਤੇ ਰਾਤ ਪੈਣ ਵਾਲੀ ਸੀ, ਉੱਥੇ ਰੁਕੇ। ਕਹਿੰਦੇ ਲੁਧਿਆਣੇ ਦੀਆਂ ਸੰਗਤਾਂ ਨੇ ਫੁੱਲ ਕਰਾਤੀ, ਆਖੋ ਸੱਤ। ਇਸ ਤਰ੍ਹਾਂ ਹੀ ਤੁਰਿਆ ਗਿਆ, ਇਸ ਤਰ੍ਹਾਂ ਹੀ ਅੱਗੋਂ ਦੀ ਅੱਗੋਂ, ਵਿੱਚ ਬੱਸ ਖਰਾਬ ਹੀ ਹੋ ਗਈ, ਹਜ਼ਾਰਾਂ ਰੁਪਏ ਵੀ ਲੱਗ ਗਏ, ਅੱਗੋਂ ਦੀ ਅੱਗੋਂ। ਕਹਿੰਦੇ ਮਦਰਾਸ ਗਏ, ਸੋਚਿਆ ਕਰੀਏ ਕੀ, ਗੁਰਦੁਆਰਾ ਬਣਾਉਣਾ, ਪੈਸਾ ਇੱਕ ਨਹੀਂ ਜੇਬ 'ਚ, ਗੱਜ ਕੇ ਆਖੋ ਸੱਤ। ਬਾਬਾ ਹੀ ਵਰਤੋ। ਉਹ ਜਦੋਂ ਉੱਥੋਂ ਦੇ ਪ੍ਰੇਮੀਆਂ ਨੂੰ ਮਿਲ ਕੇ ਇਕੱਠ ਰੱਖਿਆ, ਇਹ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਨਾ ਉਸ ਗੁਰਦੁਆਰੇ, ਉੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਜੀ, ਤੇ ਉਹ ਪ੍ਰਬੰਧਕਾਂ ਨੇ ਕਿਹਾ ਸੀ ਬਣਾਓ। ਉੱਥੋਂ ਦੇ ਲੀਡਰ ਵੀ ਸੱਦੇ, ਸੰਗਤਾਂ ਵੀ ਸੱਦੀਆਂ, ਇੱਕ ਪ੍ਰੋਗਰਾਮ ਰੱਖਿਆ ਤੇ ਸਟੇਜ ਤੇ ਬੈਠੇ ਬੈਠੇ ਬਾਬਾ ਸੁਖਦੇਵ ਸਿੰਘ ਦੇ ਮੁਖ ਚੋਂ ਨਿਕਲਿਆ ਖੁਸ਼ੀ ਦੇ ਨਾਲ, ਜਿਹਨੇ ਵੰਗ ਲਾਣੀ ਵੰਗ ਲਾ ਕੇ ਦੇ ਜੋ, ਆਖੋ ਸੱਚ, ਜਿਹਨੇ ਮੁੰਦਰੀ ਲਾਣੀ ਮੁੰਦਰੀ ਦੇ, ਟੋਪਸ ਲਾਣੇ ਟੋਪਸ।
ਵਾਹਿਗੁਰੂ
ਹੁਣ ਵਰਤਦਾ ਮਗਰ ਭਰੋਸਾ ਪਿਆ। ਜਦੋਂ ਇੰਨੀ ਸੋਨੇ ਦੀ ਢੇਰੀ ਲੱਗ ਗਈ, ਵਾਹਿਗੁਰੂ ਜਾਣੇ ਦੋ ਕਿਲੋ, ਕਿਲੋ, ਤਿੰਨ ਕਿਲੋ, ਚਾਰ ਕਿਲੋ, ਕਿਸੇ ਨੇ ਕੁਝ ਲਾਤਾ, ਕਿਸੇ ਨੇ ਕੁਝ। ਫਿਰ ਬਾਬਾ ਸੁਖਦੇਵ ਸਿੰਘ ਆਪ ਹੱਥ ਨਹੀਂ ਲਾਇਆ। ਉੱਥੋਂ ਦੇ ਹੀ ਮੈਂਬਰਾਂ ਦੀ ਪੰਜਾਂ ਦਸਾਂ ਦੀ ਕਮੇਟੀ ਬਣਾਤੀ, ਸੋਨਾ ਤੁਸੀਂ ਰੱਖੋ, ਤੁਸੀਂ ਹਿਸਾਬ ਰੱਖੋ, ਤੁਸੀਂ ਵੇਚੋ, ਅਸੀਂ ਸਿਰਫ ਗੁਰਦੁਆਰਾ ਬਣਾਵਾਂਗੇ, ਮਾਇਆ ਦਾ ਹਿਸਾਬ ਤੁਸੀਂ ਰੱਖੋ। ਉਹ ਫਿਰ ਬਚਨ ਸੁਣਾਉਂਦੇ, ਕਹਿੰਦੇ ਚੰਦ ਮਹੀਨਿਆਂ 'ਚੋਂ ਗੁਰਦੁਆਰਾ ਲੱਖਾਂ ਕਰੋੜਾਂ ਰੁਪਈਏ ਲੱਗ ਕੇ ਤਿਆਰ ਹੋ ਗਿਆ, ਤੇ ਹੈਗਾ ਸਾਰਾ ਸਤਾਰਾਂ ਸੌ ਹੀ ਸੀ, ਹੈਗਾ ਸਤਾਰਾਂ ਸੌ ਹੀ ਸੀ। ਸਤਿ ਸ੍ਰੀ ਅਕਾਲ। ਗੁਰੂ ਅਰਜਨ ਦੇਵ ਜੀ ਕਹਿੰਦੇ ਬੇੜਾ ਸਿੱਖ ਭਾਈ ਪੈੜਾ ਭਾਈ ਮੋਖਾ, ਕੋਈ ਮੂਰਤ ਨਹੀਂ ਕੱਢਿਆ, ਕੋਈ ਥਿੱਤਵਾਰ ਨਹੀਂ ਵੇਖੀ। ਇਹ ਮੇਰੇ ਅਨੰਨ ਭਗਤ ਨੇ। ਸਿਰਫ ਅੱਜ ਦਾ ਵਿਸ਼ਾ ਸੁਣਿਓ, ਕਿਉਂਕਿ ਬਿਲਕੁਲ
ਉਹ ਮਿਲ ਕੇ ਜੋ।
ਪਤਲੀ ਧਾਰ ਦਾ ਵਚਨ ਹੈ। ਅਸੀਂ ਹੋਰ ਮਤਾਂ ਦੀਆਂ ਪੁਸਤਕਾਂ ਪੜ੍ਹੀਏ, ਕੇਵਲ ਗੁਣ, ਜਿਹੜਾ ਅੰਦਰਲਾ ਮਗਤਾ ਬਣਨਾ ਨਾ, ਉਹ ਗੁਰਬਾਣੀ ਦਾ ਹੀ ਹੈ। ਮੈਂ ਦੁਬਾਰਾ ਬੋਲ ਰਿਹਾ, ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਨੀ, ਪਰ ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਤੇ ਰੱਖਣਾ। ਗੱਜ ਕੇ ਆਖੋ ਸਤਿ
ਵਾਹਿਗੁਰੂ। ਦੇਖੋ ਕਲਾ ਕਿਵੇਂ ਵਰਤਦੀ ਆ, ਉਹ ਆਪ ਹੀ ਪਰਮਾਤਮਾ ਸਭ ਜਾਣੀ ਜਾਣਾ, ਜੋ ਉਸਨੇ ਕਰਨਾ ਉਹਨੇ ਆਪੇ ਕਲਾ ਵਰਤਾ ਦੇਣੀ। ਤੁਹਾਡੇ ਕੋਲ ਕੀ ਚਾਹੀਦਾ? ਸਿਰਫ ਤੁਹਾਡੇ ਕੋਲ ਤੁਹਾਡਾ ਭਰੋਸਾ ਦ੍ਰਿੜ ਚਾਹੀਦਾ ਆਪਣੇ ਅਕਾਲ ਪੁਰਖ ਤੇ। ਜਿਹਦਾ ਭਰੋਸਾ ਬਣ ਜਾਂਦਾ ਨਾ, ਫਿਰ ਉਹਦਾ ਭਰੋਸਾ ਉਹ ਸੱਚੇ ਪਾਤਸ਼ਾਹ ਟੁੱਟਣ ਨਹੀਂ ਦਿੰਦਾ। ਕਈ ਇਹੋ ਜਿਹੇ ਲੋਕ ਵੀ ਨੇ ਜਿਹੜਾ ਭਰੋਸਾ ਤੋੜ ਕੇ ਬਹਿ ਜਾਂਦੇ ਨੇ, ਪਰ ਉਹ ਕਿਸੇ ਦਾ ਭਰੋਸਾ ਟੁੱਟਣ ਨਹੀਂ ਦਿੰਦਾ ਅਸੀਂ ਅਗਰ ਤੁਸੀਂ ਉਸ ਤੇ ਭਰੋਸਾ ਰੱਖਦੇ ਹੋ। ਸੋ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ।